ਤਾਂ ਸਿਟੀ ਬਿਊਟੀਫੁਲ ਚੰਡੀਗੜ੍ਹ 'ਚ ਸ਼ਰਾਬ ਦੇ ਸ਼ੌਕੀਨ ਦੀ ਭਰਮਾਰ ਹੈ, ਪਰ ਮਹਿੰਗੀ ਸ਼ਰਾਬ ਦੇ ਸ਼ੌਕੀਨ ਅੱਜਕੱਲ ਪਰੇਸ਼ਾਨ ਹਨ। ਮਨਪਸੰਦ ਬੀਅਰ ਜਾਂ ਸ਼ਰਾਬ ਠੇਕਿਆਂ ਤੇ ਮਿਲ ਨਹੀਂ ਰਹੀ। ਇੱਕ ਖਾਸ ਬ੍ਰਾਂਡ ਦੀ ਬੀਅਰ ਹੀ ਵੇਚੀ ਜਾ ਰਹੀ ਹੈ। ਇੱਥੋਂ ਤੱਕ ਕਿ ਕੀਮਤਾਂ ਵੀ ਮਨਮਾਨੀ ਨਾਲ ਵਸੂਲੀਆਂ ਜਾ ਰਹੀਆਂ ਨੇ। ਠੇਕਿਆਂ ਦੀ ਇਸ ਮੋਨੋਪੋਲੀ ਦੀ ਅਸਲ ਹਕੀਕਤ ਕੀ ਹੈ? ਜ਼ੀ ਮੀਡੀਆ ਦੀ ਟੀਮ ਨੇ ਗਰਾਊਂਡ ਜ਼ੀਰੋ ਤੇ ਜਾ ਕੇ ਰਿਐਲਿਟੀ ਚੈੱਕ ਕਰ ਇਸ ਪਿਛਲੇ ਸਾਰੇ ਤੱਥ ਸਾਹਮਣੇ ਲਿਆਂਦੇ ਨੇ।
ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ ਗੱਲ ਕਰਾਂਗੇ ਚੰਡੀਗੜ੍ਹ ਦੇ ਸ਼ਰਾਬ ਦੇ ਠੇਕਿਆਂ ਦੀ ਅਲੋਟਮੈਂਟ ਨੂੰ ਲੈ ਕੇ। ਸ਼ਰਾਬ ਦੇ ਠੇਕਿਆਂ ਦੀ ਅਲੋਟਮੈਂਟ ਕਹਿ ਸਕਦੇ ਪਿਛਲੇ ਇੱਕ ਕਾਫੀ ਲੰਬੇ ਸਮੇਂ ਤੋਂ ਵਿਵਾਦਾਂ ਦੇ ਵਿੱਚ ਚੱਲ ਰਹੀ ਹੈ ਅਤੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਜਦੋਂ ਤੋਂ ਸੰਤਾਲੀ ਠੇਕਿਆਂ ਦੇ ਲਾਇਸੈਂਸ ਰੱਦ ਕੀਤੇ ਗਏ ਨੇ, ਤਾਂ ਉਸ ਤੋਂ ਬਾਅਦ ਲੋਕਾਂ ਦੇ ਮੁਤਾਬਿਕ ਚੰਡੀਗੜ੍ਹ ਦੇ ਵਿੱਚ ਜੋ ਠੇਕੇ ਨੇ ਉਹਨਾਂ ਦੇ ਉੱਪਰ ਬੀਅਰ ਦੀ ਮਨੋਪਲੀ ਚੱਲਦੀ ਹੋਈ ਨਜ਼ਰ ਆਉਂਦੀ ਆ। ਜਾਂ ਤਾਂ ਬੀਅਰ ਦੇ ਰੇਟ ਨੇ ਜਿਹੜੇ ਉਹ ਚੱਕ ਦਿੱਤੇ ਗਏ ਨੇ, ਜਾਂ ਕਹਿ ਸਕਦੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕੁਝ ਬ੍ਰਾਂਡ ਨੇ, ਇੱਕ ਦੋ ਬ੍ਰਾਂਡ ਹੀ ਜਿਹੜੇ ਬੀਅਰ ਦੇ ਇਸ ਸਮੇਂ ਕਹਿ ਸਕਦੇ ਠੇਕਿਆਂ ਦੇ ਉੱਪਰ ਮਿਲ ਰਹੇ ਨੇ, ਬਾਕੀ ਦੇ ਬ੍ਰਾਂਡ ਜਿਹੜੇ ਠੇਕਿਆਂ ਦੇ ਉੱਪਰ ਇਸ ਸਮੇਂ ਨਹੀਂ ਮਿਲ ਰਹੇ। ਤਾਂ ਆਓ ਤੁਹਾਨੂੰ ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ ਰਿਐਲਿਟੀ ਚੈੱਕ ਦਿਖਾਉਣੇ ਆ ਕਿ ਵਾਕਿਆ ਦੇ ਵਿੱਚ ਹੀ ਚੰਡੀਗੜ੍ਹ ਦੇ ਵਿੱਚ ਮਨੋਪਲੀ ਚੱਲ ਰਹੀ ਹੈ ਜਾਂ ਸਿਰਫ ਇਹ ਚਰਚਾ।
ਚੰਡੀਗੜ੍ਹ ਵਿੱਚ ਸ਼ਰਾਬ ਦੇ ਠੇਕਿਆਂ ਵਿੱਚ ਮਨਮਾਨੀ ਦਾ ਬੋਲਬਾਲਾ ਹੈ। ਜ਼ਿਆਦਾਤਰ ਠੇਕਿਆਂ ਉੱਪਰ ਇੱਕ ਖਾਸ ਬ੍ਰਾਂਡ ਦੀ ਹੀ ਬੀਅਰ ਵੇਚੀ ਜਾ ਰਹੀ ਹੈ। ਮੰਗੋ ਚਾਹੇ ਜੋ ਮਰਜ਼ੀ, ਅੱਗੋਂ ਇਹੀ ਜਵਾਬ ਮਿਲਦਾ ਹੈ ਕਿ ਪਿੱਛੋਂ ਨਹੀਂ ਆ ਰਹੀ, ਸਾਡੇ ਕੋਲ ਤਾਂ ਇਹੀ ਹੈ। ਸ਼ਰਾਬ ਦੇ ਸ਼ੌਕੀਨਾਂ ਉੱਪਰ ਭਾਰੂ ਪੈ ਰਹੀ ਸ਼ਰਾਬ ਦੇ ਠੇਕਿਆਂ ਦੀ ਇਹ ਮੋਨੋਪੋਲੀ ਦੀ ਅਸਲ ਹਕੀਕਤ ਕੀ ਹੈ, ਇਸ ਦਾ ਜਾਇਜ਼ਾ ਲੈਣ ਲਈ ਜ਼ੀ ਮੀਡੀਆ ਦੀ ਟੀਮ ਦੇ ਰਿਐਲਿਟੀ ਚੈੱਕ ਵਿੱਚ ਵੀ ਇਹ ਤੱਥ ਉੱਭਰ ਕੇ ਸਾਹਮਣੇ ਆਏ ਨੇ।
ये बड़ी मुश्किल से आई है कल।
ਬਾਕੀ ਕਿੱਧਰ ਗਏ?
बाकी है नहीं चंडीगढ़ में, चंडीगढ़ के बाहर।
ਪਿੱਛੋਂ ਹੀ ਨਹੀਂ ਆ ਰਹੇ ਜਾਂ ਇੱਥੇ?
पीछे नहीं आ रहे।
ਅੱਛਾ, ਇਹ ਕਿੰਨੇ ਦੀ ਬੋਤਲ ਆ?
दो सौ रुपये।
ਦੋ ਸੌ ਰੁਪਏ ਦੀ।
ਜ਼ਬਰਦਸਤੀ ਇੱਕ ਖਾਸ ਬ੍ਰਾਂਡ ਹੀ ਨਹੀਂ ਵੇਚਿਆ ਜਾ ਰਿਹਾ, ਬਲਕਿ ਵੱਖੋ-ਵੱਖ ਠੇਕਿਆਂ ਉੱਪਰ ਕੀਮਤਾਂ ਵਿੱਚ ਵੀ ਵੱਡਾ ਫਰਕ ਦੇਖਿਆ ਗਿਆ ਹੈ। ਸਾਡੇ ਵੱਲੋਂ ਕੀਤੀ ਪੜਤਾਲ ਵਿੱਚ ਸਾਹਮਣੇ ਆਇਆ ਹੈ ਕਿ ਇੱਕ ਹੀ ਬ੍ਰਾਂਡ ਦੀ ਬੋਤਲ ਜਿੱਥੇ ਇੱਕ ਠੇਕੇ ਦੇ ਉੱਪਰ ਇੱਕ ਸੌ ਸੱਠ ਦੀ ਮਿਲ ਰਹੀ ਹੈ, ਉੱਥੇ ਹੀ ਬਾਕੀ ਠੇਕਿਆਂ ਉੱਪਰ ਉਸ ਬੋਤਲ ਨੂੰ ਦੋ ਸੌ ਦੋ ਸੌ ਰੁਪਏ ਦੇ ਵਿੱਚ ਵੇਚਿਆ ਜਾ ਰਿਹਾ ਹੈ।
ਗੋਡਫਾਦਰ ਕਿੰਨੇ ਦੀ? ਗੋਡਫਾਦਰ ਵੀ ਇੱਕ ਸੌ ਅੱਠ ਦੀ ਆ। ਕਿੰਨੀ ਲੈਣੀ ਹੈ? ਛੱਡ ਫਿਰ ਦੂਜੀ ਲੈਣੀ ਹੈ।
ਕਿਹੜੀ ਹੈ?
ये गॉड फादर है।
ਗੋਡ ਫਾਦਰ। ਇਹਦਾ ਪ੍ਰਾਈਸ ਕੀ ਹੈ?
कितने की भाई ये? कितने की गॉड फादर?
ਦੋ ਸੌ ਦੀ।
दो सौ की।
पहले गॉड फादर कितने की थी?
और बाहर तो पहले सस्ती थी, अब तो दो सौ भी लग रहा है।
दो सौ की।
दो सौ भी बता रहे।
दो सौ बीस।
पहले कितने की थी?
पहले तो सर अपना तो पैंतालीस थे पहले, वहाँ तो एक सौ चालीस ਪੰਜਾਹ ਦੀ ਵੇਚੀ ਹੋਈ ਹੈ, ਪੰਜਾਹ ਦੀ, ਇੱਕ ਸੌ ਡੇਢ ਸੌ ਦੀ ਵੇਚੀ ਹੋਈ ਹੈ।
ਡੇਢ ਸੌ ਤੱਕ ਦੀ, ਹੁਣ ਦੋ ਸੌ ਦੀ ਕਰਤੀ,
हाँ, अब इस बार रेट का पता नहीं चल रहा है, यो भैन तो चार सौ चार सौ बोलो, पाँच सौ भी होगी, पाँच सौ छः सौ भी होगी,
एकदम से रेट बढ़ा दिया उन्होंने।
ਮਹਿੰਗੀ ਕਰਤੀ ਹੈ ਨਾ ਜਾਰੀ।
सारी महंगी है।
ਅਸਲ ਵਿੱਚ ਸ਼ਰਾਬ ਦੇ ਠੇਕਿਆਂ ਨੂੰ ਲੈ ਕੇ ਹੋਈ ਅਲਾਟਮੈਂਟ ਵੇਲੇ ਜੋ ਵਿਵਾਦ ਸੀ, ਉਹੀ ਵਿਵਾਦ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਸ਼ਰਾਬ ਦੇ ਠੇਕਿਆਂ ਉੱਪਰ ਬੀਅਰ ਦੀ ਹੋ ਰਹੀ ਮੋਨੋਪੋਲੀ ਦਾ ਕਾਰਨ ਬਣਦਾ ਹੋਇਆ ਜਾ ਰਿਹਾ ਹੈ। ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਜੋ ਠੇਕੇ ਅਲਾਟ ਕੀਤੇ ਗਏ ਸਨ, ਉਹਨਾਂ ਠੇਕੇਦਾਰਾਂ ਦੇ ਵਿੱਚੋਂ ਤਕਰੀਬਨ ਸੰਤਾਲੀ ਠੇਕੇ ਅਜਿਹੇ ਨੇ ਜਿਨ੍ਹਾਂ ਵੱਲੋਂ ਸੀਮਾ ਸਮੇਂ ਤੇ ਆਪਣੀ ਬਣਦੀ ਫੀਸ ਚੰਡੀਗੜ੍ਹ ਪ੍ਰਸ਼ਾਸਨ ਕੋਲ ਜਮ੍ਹਾਂ ਨਹੀਂ ਕਰਵਾਈ ਗਈ ਸੀ, ਜਿਸ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਕਰੀਬਨ ਸੰਤਾਲੀ ਠੇਕਿਆਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਸਨ। ਉਹ ਠੇਕੇਦਾਰਾਂ ਵੱਲੋਂ ਹਾਈ ਕੋਰਟ ਦਾ ਰੁਖ ਅਖਤਿਆਰ ਕੀਤਾ ਗਿਆ ਸੀ। ਹਾਈ ਕੋਰਟ ਵੱਲੋਂ ਮਾਮਲੇ ਵਿੱਚ ਦਖਲ ਦਿੰਦਿਆਂ ਹੋਇਆਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਨੋਟਿਸ ਜਾਰੀ ਕਰਕੇ ਸਤਾਰਾਂ ਤਰੀਕ ਤੱਕ ਜਵਾਬ ਮੰਗਿਆ ਗਿਆ ਹੈ, ਜਿਸ ਦੇ ਚੱਲਦਿਆਂ ਹੁਣ ਤੱਕ ਜੋ ਸ਼ਰਾਬ ਦੇ ਸੰਤਾਲੀ ਤਕਰੀਬਨ ਠੇਕਿਆਂ ਦੀ ਗਿਣਤੀ ਹੈ ਜੋ ਇਸ ਸਮੇਂ ਬੰਦ ਪਏ ਨੇ ਤੇ ਦੂਜੇ ਠੇਕਿਆਂ ਦੇ ਉੱਪਰ ਲਗਾਤਾਰ ਦਾਰੂ ਵਿਕਦੀ ਹੋਈ ਨਜ਼ਰ ਆ ਰਹੀ ਹੈ। ਉੱਥੇ ਹੀ ਬੀਅਰ ਦੀ ਮੋਨੋਪੋਲੀ ਵੀ ਵੱਧਦੀ ਹੋਈ ਨਜ਼ਰ ਆ ਰਹੀ ਹੈ।
ਚੰਡੀਗੜ੍ਹ ਦੇ ਵਿੱਚ ਜਦੋਂ ਤੋਂ ਕਹਿ ਸਕਦੇ ਨਵੇਂ ਸ਼ਰਾਬ ਦੇ ਠੇਕਿਆਂ ਦੀ ਅਲੋਟਮੈਂਟ ਹੋਈ ਆ, ਉਸ ਤੋਂ ਬਾਅਦ ਲਗਾਤਾਰ ਕਹਿ ਸਕਦੇ ਆ ਜਿੱਥੇ ਵਿਵਾਦ ਕਹਿ ਸਕਦੇ ਰੁਕਦੇ ਹੋਏ ਦਿਖਾਈ ਨਹੀਂ ਦੇ ਰਹੇ, ਤਾਂ ਉੱਥੇ ਇਸ ਸਮੇਂ ਕਹਿ ਸਕਦੇ ਬਹੁਤ ਸਾਰੇ ਠੇਕਿਆਂ ਤੇ ਅਜਿਹਾ ਵੀ ਹੈ ਜਿੱਥੇ ਕਹਿ ਸਕਦੇ ਆ ਬੀਅਰ ਦੇ ਕੁਝ ਨਿਯਮਿਤ ਬ੍ਰਾਂਡ ਹੀ ਮਿਲਦੇ ਹੋਏ ਨਜ਼ਰ ਆ ਰਹੇ ਆ। ਉਸ ਨੂੰ ਮੋਨੋਪਲੀ ਕਿਹਾ ਜਾਵੇ ਜਾਂ ਕਹਿ ਸਕਦੇ ਪਿੱਛੋਂ ਹੀ ਜਿਹੜੀ ਕਿ ਰੋਕ ਲੱਗਦੀ ਹੋਈ ਦਿਖਾਈ ਦੇ ਰਹੀ ਹੈ, ਉਸ ਸਭ ਨੂੰ ਲੈ ਕੇ ਗੱਲਬਾਤ ਕਰਦੇ ਸਾਡੇ ਨਾਲ ਸ਼ਰਾਬ ਦੇ ਕਾਰੋਬਾਰੀ ਦਰਸ਼ਨ ਕਲੇਰ ਜੀ ਮੌਜੂਦ ਨੇ। ਕਲੇਰ ਸਾਹਿਬ, ਕਿਸ ਤਰੀਕੇ ਦੇ ਨਾਲ ਵੇਖਦੇ ਹੋ, ਜਦੋਂ ਤੋਂ ਠੇਕੇ ਦੀ ਅਲੋਟਮੈਂਟ ਹੋਈ ਆ ਉਦੋਂ ਤੋਂ ਲਗਾਤਾਰ ਵਿਵਾਦ ਚੱਲ ਰਹੇ ਨੇ, ਹੁਣ ਚੰਡੀਗੜ੍ਹ ਦੇ ਬਹੁਤ ਸਾਰੇ ਠੇਕੇ ਬੰਦ ਪਏ ਨੇ ਅਤੇ ਜੋ ਠੇਕੇ ਚੱਲ ਰਹੇ ਨੇ ਉਹਨਾਂ ਤੇ ਸਿਰਫ ਬੀਅਰ ਦੇ ਕੁਝ ਨਿਯਮਿਤ ਬ੍ਰਾਂਡ ਮਿਲ ਰਹੇ ਨੇ, ਇਸ ਨੂੰ ਮੋਨੋਪਲੀ ਕਹੀਏ ਜਾਂ ਪਿੱਛੋਂ ਜਿਹੜੀ ਘਾਟ ਪੈਂਦੀ ਹੋਈ ਨਜ਼ਰ ਆ ਰਹੀ?
ਨਹੀਂ, ਮੋਨੋਪਲੀ ਵੀ ਅ, ਅ, ਕਵਾਂਗੇ ਇਹਨੂੰ, ਮੋਨੋਪਲੀ ਹੀ ਕਵਾਂਗੇ। ਤੇ ਕੁਝ ਪਿੱਛੋਂ ਵੀ ਹਜੇ ਪਰਮਿਟ ਵਗੈਰਾ ਪਾਸ ਪਾਸ ਪਰਮਿਟ ਨਹੀਂ ਬਣ ਰਹੇ, ਪਰ ਰੇਟ ਜੋ ਇਹਨਾਂ ਨੇ ਇਨਕਰੀਜ਼ ਕੀਤਾ ਉਹ ਤਾਂ ਮੋਨੋਪਲੀ ਹੀ ਹੈ ਨਾ। ਮੋਨੋਪਲੀ, ਅਸੀਂ ਪਹਿਲਾਂ ਵੀ ਗੱਲ ਇਹ ਕਹਿ ਰਹੇ ਸੀ ਵੀ ਇਹ ਰੇਟ ਵਧਾਉਣਗੇ। ਜੇ ਇਹਨਾਂ ਨੂੰ ਸਪਲਾਈ ਠੀਕ ਹੋਣ ਤੋਂ ਬਾਅਦ ਵੀ ਰੇਟ ਇਹੀ ਰਹਿਣਗੇ, ਇਹ ਨਹੀਂ ਹੈ ਵੀ ਸਪਲਾਈ ਠੀਕ ਹੋ ਜਾਏਗੀ ਤਾਂ ਇਹ ਰੇਟ ਇੱਕ ਸੌ ਤੀਹ ਰੁਪਏ ਕਰ ਦੇਣਗੇ। ਪਿਛਲੇ ਸਾਲ ਇੱਕ ਸੌ ਤੀਹ ਰੁਪਏ ਰੇਟ ਸੀ, ਕੋਈ ਐਕਸਾਈਜ਼ ਡਿਊਟੀ ਵੀ ਨਹੀਂ, ਕੋਈ ਵੈਟ ਨਹੀਂ ਵਧਿਆ, ਕੋਈ ਹੋਰ ਨਹੀਂ ਵਧਿਆ, ਫੀਸ ਤਾਂ ਕੋਈ ਵੀ ਨਹੀਂ ਵਧੀ। ਸਿਰਫ ਇਹਨਾਂ ਨੇ ਮਨੋਪਲੀ ਕਰਕੇ ਆਪਣੀ ਇਹਦੇ ਰੇਟ ਵਧਾਏ ਹੈ। ਆਉਣ ਵਾਲੇ ਦਿਨਾਂ 'ਚ ਜਦੋਂ ਹੋਰ, ਹਜੇ ਤਾਂ ਬ੍ਰਾਂਡ ਹੈ ਨਹੀਂ, ਬਹੁਤ ਘੱਟ ਨੇ, ਜਦੋਂ ਹੋਰ ਆਉਣਗੇ ਤਾਂ ਹੋਰ ਰੇਟ ਵਧਾਉਣਗੇ, ਜ਼ਿਆਦਾ ਰੇਟ ਵਧੇਗਾ।
ਅੱਜ ਅੱਜ ਦੇ ਸਮੇਂ ਦੇ ਵਿੱਚ ਦੋ ਸੌ ਰੁਪਏ ਦੀ ਕੋਈ ਇੱਕ ਬ੍ਰਾਂਡ ਸੀਗਾ, ਉਸ ਦਾ ਮੈਂ ਜ਼ਿਕਰ ਨਹੀਂ ਕਰਾਂਗਾ, ਉਸ ਬ੍ਰਾਂਡ ਦੀ ਦਾ ਜਿਹੜੀ ਬੀਅਰ ਸੀਗੀ ਉਹ ਦੋ ਸੌ ਰੁਪਏ ਦੀ ਵਿਕ ਰਹੀ ਸੀਗੀ। ਇਸ ਤੋਂ ਪਹਿਲਾਂ ਵਾਲੇ ਕਾਰਜਕਾਲ 'ਚ ਕਿੰਨੇ ਰੇਟ ਨੂੰ ਬੋਤਲ ਵਿਕੀ ਹੈ?
ਇੱਕ ਸੌ ਤੀਹ ਰੁਪਏ ਦੀ ਜੀ। ਤੁਸੀਂ ਮਤਲਬ ਗੱਲ ਕਰ ਰਹੇ ਹੋਗੇ ਕਿੰਗਫਿਸ਼ਰ ਸਟਰੋਂਗ ਰੇਂਜ, ਜਿਸ ਦੇ ਵਿੱਚ ਥੰਡਰਬੋਲਟ ਆਉਂਦੀ ਹੈ, ਗੋਡਫਾਦਰ ਆਉਂਦੀ ਹੈ, ਇਹੀ ਹੋਏਗੀ ਨਾ ਇਸ ਰੇਂਜ ਦੀ। ਇਸ ਰੇਂਜ ਇਸ ਰੇਂਜ ਦੀ ਬੀਅਰ ਪਹਿਲਾਂ ਇਕੱਤੀ ਮਾਰਚ ਤੋਂ ਪਹਿਲਾਂ ਇੱਕ ਸੌ ਤੀਹ ਰੁਪਏ ਦੀ ਵਿਕਦੀ ਸੀ। ਕੋਈ ਇਨਕਰੀਜ਼ ਨਹੀਂ ਹੋਈ, ਐਕਸਾਈਜ਼ ਡਿਊਟੀ, ਵੈਟ ਕੁਛ ਨਹੀਂ ਵਧਿਆ। ਇੱਕ ਸੌ ਤੀਹ ਰੁਪਏ ਵਿਕਣੀ ਚਾਹੀਦੀ ਸੀ ਉਹ ਜਿਹੜੀ ਇਹ ਦੋ ਸੌ ਰੁਪਏ ਵੇਚ ਰਹੇ ਨੇ। ਇਹੀ ਤਾਂ ਅਸੀਂ ਸ਼ੁਰੂ ਤੋਂ ਕਹਿ ਰਹੇ ਹਾਂ ਵੀ ਜਿਹੜੀ ਇਹ ਕਾਰਟਲਾਈਜ਼ ਹੋਈ ਹੈ, ਬਣਿਆ ਜਿਹੜਾ ਸਿੰਡੀਕੇਟ, ਇਹ ਰੇਟ ਇਨਕਰੀਜ਼ ਕਰਨਗੇ, ਇਹ ਜਨਤਾ ਦੀ ਜੇਬ ਕੱਟਣਗੇ। ਉਹੀ ਹੋ ਰਿਹਾ, ਇਹਨਾਂ ਨੇ ਕਰਤਾ ਸ਼ੁਰੂ ਕੰਮ। ਹਜੇ ਤਾਂ ਤੁਸੀਂ ਹੋਰ ਅੱਗੇ ਅੱਗੇ ਦੇਖੋ ਕਿਵੇਂ ਰੇਟ ਵਧਾਉਂਦੇ ਨੇ, ਹਜੇ ਇਹਨਾਂ ਕੋਲ ਮਾਲ ਹੈ ਨਹੀਂ।
ਇਹਨੇ ਰੋਕ ਕਿਸ ਤਰੀਕੇ ਲੱਗ ਸਕਦੀ ਹੈ ਕਿ ਮਨੋਪਲੀ ਵੀ ਨਾ ਹੋਵੇ, ਰੇਟ ਵੀ ਨਾ ਵਧਾਏ ਜਾ ਸਕਣ, ਇੱਕ ਨਿਯਮਿਤ ਰੇਟ ਦੇ ਵਿੱਚ ਸਾਰਾ ਕੁਝ ਚੱਲੇ?
ਨਹੀਂ, ਉਹ ਤਾਂ ਗੌਰਮੈਂਟ ਇਸ ਵੱਲ ਧਿਆਨ ਦਿੰਦੀ ਹੈ ਸ਼ੁਰੂ ਤੋਂ। ਜਦੋਂ ਅਸੀਂ ਕਿਹਾ ਸੀ ਵੀ ਇਹ ਟੈਂਡਰ ਫਾਈਨੈਂਸ਼ੀਅਲ ਬਿਡ ਖੁੱਲ੍ਹਣ ਤੋਂ ਪਹਿਲਾਂ ਅਸੀਂ ਕਿਹਾ ਸੀ ਵੀ ਇਹ ਤੁਸੀਂ ਜਿਹੜੇ ਟੈਂਡਰ ਨੇ ਇਹਦੇ ਵਿੱਚ ਮਨੋਪਲੀ ਹੋ ਰਹੀ ਹੈ, ਤੁਸੀਂ ਇਹਦੀ ਫੰਡਸ ਵੈਰੀਫਾਈ ਕਰੋ ਕਿੱਥੋਂ ਆਏ ਨੇ, ਵੀ ਕੁਝ ਚੰਦ ਬੰਦਿਆਂ ਦੇ ਇਕੱਠੇ ਤਾਂ ਨਹੀਂ ਫੰਡਸ ਹੈਗੇ। ਅਤੇ ਐਡਮਿਨਿਸਟ੍ਰੇਸ਼ਨ ਨੇ ਕੋਈ ਧਿਆਨ ਹੀ ਨਹੀਂ ਦਿੱਤਾ ਉਹਦੇ ਬਾਰੇ, ਅਤੇ ਰਿਜ਼ਲਟ ਤੁਹਾਡੇ ਸਾਹਮਣੇ ਹੈ। ਹਜੇ ਤਾਂ ਅਠਤਾਲੀ ਠੇਕੇ ਚੱਲ ਰਹੇ ਨੇ, ਬਾਕੀ ਬੰਦ ਨੇ, ਉਣੰਜਾ ਠੇਕੇ ਬੰਦ ਪਏ ਨੇ। ਅਤੇ ਜਦੋਂ ਉਹ ਵੀ ਖੁੱਲ੍ਹ ਗਏ ਸਾਰੇ ਤਾਂ ਸਾਰਾ ਸਟਾਕ ਵੀ ਆ ਗਿਆ, ਫਿਰ ਤਾਂ ਰੇਟ ਚੱਕ ਦੇਣਗੇ।
ਸਟਾਕ ਦੀ ਕੀ ਪ੍ਰੋਬਲਮ ਆ ਰਹੀ ਹੈ ਕਿ ਸਟਾਕ ਮਾਰਕੀਟ ਦੇ ਵਿੱਚ ਆ ਨਹੀਂ ਰਿਹਾ ਜਾਂ ਠੇਕੇਦਾਰ ਜਾਣਬੁੱਝ ਕੇ ਆਪਦਾ ਪਸੰਦੀਦਾ ਸਟਾਕ ਲੈ ਕੇ ਆ ਰਹੇ ਨੇ? ਕਿਉਂਕਿ ਜਿਵੇਂ ਪਹਿਲਾਂ ਦਿੱਲੀ ਦੇ ਵਿੱਚ ਚੱਲਿਆ ਸੀਗਾ ਕਿ ਕੁਝ ਸ਼ਰਾਬ ਕਾਰੋਬਾਰੀਆਂ ਨੇ ਆਪਣਾ ਇੱਕ ਬ੍ਰਾਂਡ ਚਲਾਤਾ ਸੀਗਾ, ਕਿ ਉਸ ਇੱਕ ਬ੍ਰਾਂਡ ਨੂੰ ਤਵੱਜੋ ਦਿੱਤੀ ਜਾ ਰਹੀ ਹੈ।
ਮਨੋਪਲੀ ਦੇ ਵਿੱਚ ਇਹੀ ਹੁੰਦਾ ਹੈਗਾ। ਦੇਖੋ, ਜਿਹੜੀ ਕੰਪਨੀਆਂ ਨੇ ਨਾ, ਰਿਪਿਊਟਡ ਕੰਪਨੀਆਂ ਨੇ, ਜਿਵੇਂ ਪਰਨੋਡ ਹੋ ਗਿਆ, ਉਹਨਾਂ ਦਾ ਬਲੈਂਡਰ ਪ੍ਰਾਈਡ ਹੈ, ਰੋਇਲ ਸਟੈਗ ਹੈ, ਹੰਡਰ ਪਾਈਪਰ ਹੈ, ਜਾਂ ਯੂਨਾਈਟਿਡ ਸਪਿਰਿਟਸ ਹੈ, ਉਹਨਾਂ ਦਾ ਸਿਗਨੇਚਰ ਹੈ, ਮੈਕਡਾਵਲ ਹੈ, ਰਾਇਲ ਚੈਲੰਜ ਹੈ, ਉਹਨਾਂ ਦੇ ਮਤਲਬ ਰੇਟ ਜਿਹੜੇ ਹੈਗੇ ਨੇ, ਰੇਟ ਰਿਬੇਟ ਉਹ ਮਤਲਬ ਇੰਨੇ ਜ਼ਿਆਦਾ ਨਹੀਂ ਦਿੰਦੇ ਹੈਗੇ, ਠੀਕ ਹੈ। ਪਪੂਲਰ ਬ੍ਰਾਂਡ ਹੈ, ਉਹਨਾਂ ਦੀ ਸੇਲ ਹੈਗੀ ਹੈ। ਇਹ ਫਿਰ ਅਨਪਪੂਲਰ ਬ੍ਰਾਂਡ ਜਿਹੜੀਆਂ ਬੋਟਲਿੰਗ ਪਲਾਂਟ ਜਾਂ ਡਿਸਟਲਰੀਆਂ ਦਾ ਸਟਾਕ ਜ਼ਿਆਦਾ ਮਾਰਕੀਟ ਦੇ ਵਿੱਚ ਸੇਲ ਨਹੀਂ ਹੁੰਦਾ, ਉਹਨਾਂ ਤੋਂ ਇਹ ਪਰਚੇਜ਼ ਕਰਦੇ ਨੇ, ਉਹਨਾਂ ਦਾ ਮਾਲ ਵੇਚਦੇ ਨੇ ਅਨਪਪੂਲਰ ਬ੍ਰਾਂਡ, ਠੀਕ ਹੈ ਨੀ। ਉਹਦੇ ਵਿੱਚ ਮਾਰਜਨ ਜ਼ਿਆਦਾ ਹੁੰਦਾ, ਉਹ ਤਾਂ ਉਹ ਤੁਹਾਨੂੰ ਸੈਲਫਾਂ ਚੋਂ ਗਾਇਬ ਮਿਲੇਗਾ,
ਯਾਨੀ ਕਿ ਯਾਨੀ ਕਿ ਬਿਲਕੁਲ ਅਸੀਂ ਕਿਉਂਕਿ ਜਦੋਂ ਅਸੀਂ ਇੱਕ ਸਟਿੰਗ ਕੀਤਾ, ਉਸ ਸਮੇਂ ਸੈਲਫਾਂ ਦੇ ਵਿੱਚ ਉਹ ਕੁਝ ਇੱਕ ਬ੍ਰਾਂਡ ਦੀਆਂ ਬੋਤਲਾਂ ਹੀ ਪਈਆਂ ਸੀਗੀਆਂ, ਦੂਸਰੇ ਬ੍ਰਾਂਡ ਦੀਆਂ ਉੱਥੇ ਬੋਤਲਾਂ ਨਹੀਂ ਦਿਖਾਈ ਦੇ ਰਹੀਆਂ ਸੀ।
ਉਹ ਇਹੀ ਕਾਰਨ ਹੈ ਜੀ, ਉਹ ਅਨਪਾਪੂਲਰ ਬ੍ਰਾਂਡ ਰੱਖਣਗੇ ਜਿਨ੍ਹਾਂ ਦੇ ਵਿੱਚੋਂ ਮਾਰਜਨ ਜ਼ਿਆਦਾ ਹੈ ਉਹਨਾਂ ਨੂੰ, ਹੈ ਜੀ।
ਯਾਨੀ
ਇਹ ਇਹ ਪਪੂਲਰ ਬ੍ਰਾਂਡ ਉਦੋਂ ਹੀ ਮਿਲਦੇ ਆ ਕੰਪੀਟੀਸ਼ਨ 'ਚ। ਸਪੋਜ਼ ਕਰ ਲਓ ਤੁਹਾਡਾ ਠੇਕਾ ਹੈਗਾ ਸਤਾਰਾਂ ਸੈਕਟਰ, ਮੇਰਾ ਹੈਗਾ ਅਠਾਰਾਂ ਸੈਕਟਰ, ਠੀਕ ਹੈ ਨਹੀਂ? ਅਲੱਗ-ਅਲੱਗ ਜਦੋਂ ਲਾਇਸੈਂਸੀਆਂ ਦੇ ਠੇਕੇ ਹੋਣਗੇ ਮਾਰਕੀਟ 'ਚ, ਹਰ ਬੰਦਾ ਚਾਹੁੰਦਾ ਹੈ ਵੀ ਕਸਟਮਰ ਦੀ ਡਿਮਾਂਡ ਦੇ ਹਿਸਾਬ ਨਾਲ ਮੈਂ ਸਟਾਕ ਰੱਖਾਂ। ਜਦੋਂ ਮੋਨੋਪਲੀ ਹੋ ਜਾਏਗੀ, ਸਾਰੇ ਸ਼ਹਿਰ 'ਚ ਇੱਕ ਬੰਦੇ ਦੇ ਠੇਕੇ ਹੋ ਜਾਣਗੇ, ਤਾਂ ਅਨਪਾਪੂਲਰ ਬ੍ਰਾਂਡ ਲਏਗਾ, ਕਸਟਮਰ ਜਾਏਗਾ ਕਿੱਥੇ? ਉਹਦੇ ਦਿਮਾਗ 'ਚ ਇਹ ਹੁੰਦਾ ਵੀ ਕਸਟਮਰ ਜਾਏਗਾ ਕਿੱਥੇ, ਜਿਹੜੀ ਚੀਜ਼ ਮਰਜ਼ੀ ਵੇਚ ਲਓ ਤੇ ਜਿੰਨੇ ਦੀ ਮਰਜ਼ੀ ਵੇਚ ਲਓ। ਇਹ ਇਸ ਪਾਸੇ ਐਡਮਿਨਿਸਟ੍ਰੇਸ਼ਨ ਨੇ ਬਿਲਕੁਲ ਧਿਆਨ ਨਹੀਂ ਦਿੱਤਾ। ਐਡਮਿਨਿਸਟ੍ਰੇਸ਼ਨ ਨੇ ਕਿਹਾ ਸਾਨੂੰ ਰੈਵਨਿਊ ਮਿਲ ਗਿਆ, ਠੀਕ ਹੈ, ਰੈਵਨਿਊ ਮਿਲ ਗਿਆ, ਤੁਸੀਂ ਬਾਕੀ ਚੀਜ਼ ਦਾ ਵੀ ਤਾਂ ਧਿਆਨ ਰੱਖੋ ਨਾ।
ਯਾਨੀ ਕਿ ਪਹਿਲਾਂ ਠੇਕੇਦਾਰ ਗਾਹਕ ਦੇ ਮੁਤਾਬਿਕ ਚੱਲਦਾ ਸੀ, ਹੁਣ ਗਾਹਕ ਠੇਕੇਦਾਰ ਦੇ ਮੁਤਾਬਿਕ ਚੱਲੇਗਾ।
ਹਾਂ ਹਾਂ ਬਿਲਕੁਲ। ਪਹਿਲਾਂ ਜਿਹੜਾ ਕੰਟਰੈਕਟਰ ਸੀ ਉਹ ਕਸਟਮਰ ਦੇ ਹਿਸਾਬ ਨਾਲ ਚੱਲਦਾ ਸੀ, ਜੋ ਕਸਟਮਰ ਦੀ ਡਿਮਾਂਡ ਹੈ ਉਹ ਮੰਗਾਉਂਦਾ ਸੀ। ਹੁਣ ਕਸਟਮਰ ਨੂੰ ਜੋ ਠੇਕੇਦਾਰ ਹੈ ਉਸ ਦੇ ਹਿਸਾਬ ਨਾਲ ਲੈਣਾ ਪਏਗਾ, ਜੋ ਮਿਲ ਗਿਆ ਠੀਕ ਹੈ, ਕਿਉਂਕਿ ਹਰ ਸੈਕਟਰ ਦੇ ਵਿੱਚ ਉਹਨਾਂ ਦੇ ਠੇਕੇ ਹੋਣਗੇ, ਹਰ ਠੇਕੇ ਦੇ ਵਿੱਚ ਉਹੀ ਮਾਲ ਮਿਲੇਗਾ। ਕਸਟਮਰ ਜਾਏਗਾ ਕਿੱਥੇ? ਹੈ ਨੀ, ਕਸਟਮਰ ਕਿਤੇ ਨਹੀਂ ਜਾ ਸਕਦਾ, ਕਸਟਮਰ ਨੂੰ ਮਜਬੂਰੀ 'ਚ ਲੈਣਾ ਪਏਗਾ।
ਕਲੀਅਰ ਸਰ, ਇੱਕ ਜਦੋਂ ਠੇਕੇ ਅਲੋਟ ਹੋਏ ਸੀਗੇ, ਉਸ ਤੋਂ ਬਾਅਦ ਜਿਹੜਾ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਵੀ ਗਿਆ, ਜਦੋਂ ਕਹਿ ਸਕਦੇ ਕੁਝ ਫਾਈਨੈਂਸ਼ੀਅਲੀ ਤੌਰ ਤੇ ਜਿਹੜੀਆਂ ਰਕਮ ਦੀਆਂ ਅਦਾਇਗੀਆਂ ਨਹੀਂ ਕੀਤੀਆਂ ਗਈਆਂ, ਉਸ ਦੇ ਵਿੱਚ ਕੀ ਕੁਝ ਕਾਰਵਾਈ ਹੁਣ ਤੱਕ ਹੋਈ ਹੈ? ਕਿ ਕੋਈ ਠੇਕੇ ਬੰਦ ਕੀਤੇ ਗਏ ਨੇ, ਦੁਬਾਰਾ ਤੋਂ ਬੋਲੀਆਂ ਲੱਗਣਗੀਆਂ ਠੇਕਿਆਂ ਦੀਆਂ, ਦੁਬਾਰਾ ਤੋਂ ਅਲੋਟਮੈਂਟ ਹੋਏਗੀ, ਕੀ ਕੁਝ ਹੋਇਆ ਉਸ ਦੇ ਵਿੱਚ?
ਉਸ ਦੇ ਵਿੱਚ ਇਹਨਾਂ ਦਾ ਨਾ ਸੱਤ ਬੈਂਕ ਵਰਕਿੰਗ ਡੇ ਸੀ ਜਿਹੜੀਆਂ ਇਹਨਾਂ ਨੇ ਪੰਦਰਾਂ ਪਰਸੈਂਟ, ਮਤਲਬ ਅੱਠ ਪਰਸੈਂਟ ਡੀ ਡੀ ਜਾਂ ਕੈਸ਼ ਦਾ ਜਿਹੜਾ ਡਿਪੋਜ਼ਿਟ ਕਰਾਉਣਾ ਹੁੰਦਾ ਤੇ ਸੱਤ ਪਰਸੈਂਟ ਬੈਂਕ ਗਰੰਟੀ ਜਮ੍ਹਾਂ ਕਰਾਉਣੀ ਹੈ। ਅੱਠ ਪਰਸੈਂਟ ਇਹਨਾਂ ਦਾ ਡੀ ਡੀ ਕੈਸ਼ ਤਾਂ ਆ ਗਿਆ ਸੀ, ਸੱਤ ਪਰਸੈਂਟ ਬੈਂਕ ਗਰੰਟੀ ਜਿਹੜੀ ਇਹਨਾਂ ਦੀ ਸੱਤ ਤਰੀਕ ਨੂੰ ਇਹਨਾਂ ਦੀ ਲਾਸਟ ਡੇਟ ਸੀ, ਉਸ ਪੀਰੀਅਡ ਦੇ ਵਿੱਚ ਇਹ ਜਮ੍ਹਾਂ ਨਹੀਂ ਕਰਾ ਪਾਏ। ਜਮ੍ਹਾਂ ਨਹੀਂ ਕਰਾਏ ਪਾਏ ਤਾਂ ਡਿਮਾਂਡ ਡਿਪਾਰਟਮੈਂਟ ਨੇ ਉਹਨਾਂ ਨੂੰ ਕੈਂਸਲ ਕਰਤਾ। ਕੈਂਸਲ ਕਰਕੇ ਉਹਨਾਂ ਨੇ ਟੈਂਡਰ ਇਨਵਾਈਟ ਕਰ ਲਏ ਦੁਬਾਰਾ ਇੱਕੀ ਤਰੀਕ ਲਈ। ਇੱਕੀ ਤਰੀਕ ਨੂੰ ਟੈਂਡਰ ਇਨਵਾਈਟ, ਉਹ ਦੂਸਰੀ ਪਾਰਟੀ ਜਿਹੜੀ ਹੈਗੀ ਹੈ ਜਿਨ੍ਹਾਂ ਦੇ ਕੈਂਸਲ ਕੀਤੇ ਸੀ ਇਵੈਂਟਸ, ਉਹ ਹਾਈ ਕੋਰਟ ਅਪਰੋਚ ਕੀਤਾ ਉਹਨਾਂ ਨੇ। ਉਹਨਾਂ ਦੀ ਪੰਦਰਾਂ ਤਰੀਕ ਲੱਗੀ ਸੀ, ਪੰਦਰਾਂ ਤਰੀਕ ਨੂੰ ਸਟੇਟ ਨੂੰ, ਯੂਟੀ ਨੂੰ ਨੋਟਿਸ ਹੋ ਗਿਆ ਤੇ ਸਤਾਰਾਂ ਤਰੀਕ ਲਈ ਰੱਖੀ ਹੈ, ਕੱਲ੍ਹ ਸੁਣਵਾਈ ਹੋ ਜਾਏਗੀ। ਹੂੰ
ਜੇਕਰ ਸਟੇ ਨਹੀਂ ਹੁੰਦਾ ਤਾਂ ਤੁਸੀਂ ਵੀ ਜਿਹੜੇ ਉਹ ਟੈਂਡਰ ਨੇ ਉਹਨਾਂ ਦੇ ਵਿੱਚ ਸ਼ਾਮਲ ਹੋਵੋਗੇ?
ਹਾਂਜੀ ਹਾਂ, ਬਿਲਕੁਲ ਸ਼ਾਮਲ ਹੋਵਾਂਗੇ ਜੀ। ਹਾਂ, ਸਾਰੇ ਬੰਦੇ ਜਿਹੜੇ ਪੁਰਾਣੇ ਕੰਟਰੈਕਟਰ ਨੇ ਉਹ ਸਾਰੇ ਉਸ ਟੈਂਡਰ ਦੇ ਵਿੱਚ ਪਾਰਟੀਸਪੇਟ ਕਰਨਗੇ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਖਾਸ ਤੌਰ ਤੇ ਦਰਸ਼ਨ ਕਲੇਰ ਜੀ ਸਾਡੇ ਨਾਲ ਮੌਜੂਦ ਸਨ, ਜੋ ਸ਼ਰਾਬ ਦੇ ਕਾਰੋਬਾਰੀ ਨੇ ਚੰਡੀਗੜ੍ਹ ਦੇ।
Thank you.
ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਜਿਸ ਤਰੀਕੇ ਅਸੀਂ ਪਹਿਲਾਂ ਇੱਕ ਚੀਜ਼ ਦੀ ਚਿੰਤਾ ਜ਼ਾਹਰ ਕਰਦੇ ਸੀਗੇ ਕਿ ਜੇਕਰ ਕੁਝ ਸੀਮਿਤ ਬੰਦਿਆਂ ਨੂੰ ਠੇਕਿਆਂ ਦੀ ਅਲੋਟਮੈਂਟ ਹੋ ਜਾਏਗੀ ਤਾਂ ਇੱਕ ਨੈਕਸਸ, ਇੱਕ ਮੋਨੋਪੋਲੀ ਚੰਡੀਗੜ੍ਹ ਦੇ ਵਿੱਚ ਚੱਲਦੀ ਹੋਈ ਦਿਖਾਈ ਦੇਗੀ। ਪਹਿਲਾਂ ਕੀ ਹੁੰਦਾ ਸੀਗਾ ਕਿ ਗਾਹਕ ਦੇ ਮੁਤਾਬਿਕ ਜੋ ਠੇਕੇਦਾਰ ਆ ਉਸ ਨੂੰ ਕੋਈ ਵੀ ਚਾਹੇ ਬੀਅਰ ਹੋਵੇ ਚਾਹੇ ਸ਼ਰਾਬ ਹੋਵੇ ਉਹ ਲਿਆਉਣੀ ਪੈਂਦੀ ਸੀਗੀ, ਪਰ ਹੁਣ ਉਹ ਕਿਸ ਤਰੀਕੇ ਹੋਏਗਾ ਕਿ ਜੋ ਠੇਕੇਦਾਰ ਦੀ ਡਿਮਾਂਡ ਹੋਏਗੀ ਉਹ ਡਿਮਾਂਡ ਦੀ ਹੀ ਵਰਤੋਂ ਜਿਹੜੀ ਕਹਿ ਸਕਦੇ ਇੱਕ ਆਮ ਗਾਹਕ ਨੂੰ ਕਰਨੀ ਪਏਗੀ ਅਤੇ ਉਹੀ ਰੇਟ ਜੋ ਕਹਿ ਸਕਦੇ ਪਿਛਲੇ ਸਮੇਂ ਦੇ ਵਿੱਚ ਇੱਕ ਸੌ ਤੀਹ ਰੁਪਏ ਸੀਗੇ, ਉਹੀ ਬੋਤਲਾਂ ਦੇ ਰੇਟ ਇਸ ਸਮੇਂ ਦੋ ਸੌ ਰੁਪਏ ਦੇ ਨਜ਼ਦੀਕ ਪਹੁੰਚ ਚੁੱਕੇ ਨੇ। ਹਾਲਾਂਕਿ ਹੁਣ ਇਸ ਤੇ ਪ੍ਰਸ਼ਾਸਨ ਕੀ ਕਾਰਵਾਈ ਕਰੇਗਾ ਇਹ ਦੇਖਣਾ ਹੋਏਗਾ। ਚੰਡੀਗੜ੍ਹ ਦੇ ਵਿੱਚ ਸ਼ਰਾਬ ਦੇ ਠੇਕਿਆਂ ਦੀ ਅਲੋਟਮੈਂਟ ਦਾ ਮਾਮਲਾ ਇਸ ਸਮੇਂ ਰੁਕਣ ਦਾ ਨਾਮ ਨਹੀਂ ਲੈ ਰਿਹਾ। ਜਿਸ ਤਰੀਕੇ ਕਹਿ ਸਕਦੇ ਪਹਿਲਾਂ ਸ਼ਰਾਬ ਦੇ ਠੇਕੇ ਦੀ ਅਲੋਟਮੈਂਟ ਕੀਤੀ ਗਈ, ਉਸ ਸਮੇਂ ਵੀ ਇਸ ਪੂਰੇ ਮਾਮਲੇ ਦੇ ਉੱਪਰ ਵਿਵਾਦ ਖੜਾ ਹੋਇਆ ਸੀਗਾ। ਪੁਰਾਣੇ ਠੇਕੇਦਾਰਾਂ ਵੱਲੋਂ ਇਸ ਮਾਮਲੇ ਨੂੰ ਲੈ ਕੇ ਸੀਬੀਆਈ ਜਾਂਚ ਤੱਕ ਦੀ ਮੰਗ ਕੀਤੀ ਗਈ ਸੀ ਕਿ ਕੁਝ ਪਰਿਵਾਰਾਂ ਨੂੰ ਹੀ ਸਾਰੇ ਦੇ ਸਾਰੇ ਠੇਕੇ ਅਲਾਟ ਕਰ ਦਿੱਤੇ ਗਏ ਸਨ, ਪਰ ਉਸ ਤੋਂ ਬਾਅਦ ਜੋ ਇੱਕ ਪੰਦਰਾਂ ਪਰਸੈਂਟ ਰਾਸ਼ੀ ਜਮ੍ਹਾਂ ਕਰਵਾਉਣੀ ਹੁੰਦੀ ਆ, ਉਹ ਰਾਸ਼ੀ ਕੁਝ ਠੇਕੇਦਾਰਾਂ ਵੱਲੋਂ ਨਹੀਂ ਜਮ੍ਹਾਂ ਕਰਵਾਈ ਗਈ ਸੀ, ਜਿਸ ਤੋਂ ਬਾਅਦ ਕਹਿ ਸਕਦੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਸੰਤਾਲੀ ਦੇ ਤਕਰੀਬਨ ਜੋ ਠੇਕੇ ਸਨ ਉਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਸਨ ਅਤੇ ਉਹ ਠੇਕੇ ਹਜੇ ਤੱਕ ਕਹਿ ਸਕਦੇ ਖੁੱਲ੍ਹੇ ਨਹੀਂ ਗਏ, ਜਿਸ ਤੋਂ ਬਾਅਦ ਕਹਿ ਸਕਦੇ ਆ ਉਹਨਾਂ ਠੇਕੇਦਾਰਾਂ ਵੱਲੋਂ ਹਾਈ ਕੋਰਟ ਦਾ ਰੁਖ ਅਖਤਿਆਰ ਕੀਤਾ ਗਿਆ ਤੇ ਹਾਈ ਕੋਰਟ ਵੱਲੋਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਗਿਆ ਕਿ ਸਤਾਰਾਂ ਤਰੀਕ ਤੱਕ ਤੁਸੀਂ ਆਪਣਾ ਜਵਾਬ ਦਿਓ ਕਿ ਇਹ ਲਾਇਸੈਂਸ ਕਿਉਂ ਰੱਦ ਕੀਤੇ ਗਏ। ਤਾਂ ਉੱਥੇ ਖਾਸ ਤੌਰ ਤੇ ਜਿੱਥੇ ਲਾਇਸੈਂਸ ਰੱਦ ਕਰ ਦਿੱਤੇ ਗਏ ਨੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਸੰਤਾਲੀ ਦੇ ਤਕਰੀਬਨ ਠੇਕਿਆਂ ਦੇ, ਤਾਂ ਉੱਥੇ ਇਹਨਾਂ ਸੰਤਾਲੀ ਠੇਕਿਆਂ ਦੇ ਉੱਪਰ ਦੁਬਾਰਾ ਤੋਂ ਬੋਲੀ ਲਗਾਉਣ ਵਾਸਤੇ ਇੱਕੀ ਤਰੀਕ ਜੇ ਫਾਈਨਲ ਕੀਤੀ ਗਈ ਹੈ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਹਾਈ ਕੋਰਟ ਵੱਲੋਂ ਇਸ ਮਾਮਲੇ ਤੇ ਸਟੇ ਨਹੀਂ ਲਗਾਇਆ ਜਾਂਦਾ ਤਾਂ ਇਹ ਜੋ ਠੇਕੇ ਨੇ ਇਹਨਾਂ ਦੀ ਦੁਬਾਰਾ ਤੋਂ ਜਿਹੜੀ ਬੋਲੀ ਕਰਵਾਈ ਜਾਏਗੀ। ਉੱਥੇ ਖਾਸ ਤੌਰ ਤੇ ਜੇਕਰ ਇਹ ਸੰਤਾਲੀ ਠੇਕੇ ਜੋ ਕਹਿ ਸਕਦੇ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਪਿਛਲੇ ਇੱਕ ਕਾਫੀ ਲੰਬੇ ਸਮੇਂ ਤੋਂ ਬੰਦ ਪਏ ਨੇ, ਤਾਂ ਉੱਥੇ ਜੋ ਬਾਕੀ ਦੇ ਠੇਕੇ ਨੇ ਉਹਨਾਂ ਦੇ ਉੱਪਰ ਇਸ ਸਮੇਂ ਮੋਨੋਪੋਲੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਜਿਸ ਤਰੀਕੇ ਪੁਰਾਣੇ ਠੇਕੇਦਾਰ ਅਕਸਰ ਇਹ ਕਹਿੰਦੇ ਹੋਏ ਨਜ਼ਰ ਆਉਂਦੇ ਸਨ ਕਿ ਜੇਕਰ ਇੱਕ ਧਿਰ ਨੂੰ ਠੇਕੇ ਦੇ ਦਿੱਤੇ ਗਏ ਜਾਂ ਕੁਝ ਧਿਰਾਂ ਨੂੰ ਹੀ ਠੇਕੇ ਸੌਂਪ ਦਿੱਤੇ ਗਏ ਤਾਂ ਉਸ ਤੋਂ ਬਾਅਦ ਮਨਮਰਜ਼ੀ ਦੀ ਜਿਹੜੀ ਮੋਨੋਪੋਲੀ ਆ ਉਹ ਵੱਧਦੀ ਹੋਈ ਦਿਖਾਈ ਦੇਗੀ, ਮਨਮਰਜ਼ੀ ਦਾ ਰੇਟ ਹੈ ਜਿਹੜਾ ਕਿ ਉਹ ਵੱਧਦਾ ਹੋਇਆ ਦਿਖਾਈ ਦੇਗਾ ਅਤੇ ਉਹ ਤਸਵੀਰਾਂ ਕਿਤੇ ਨਾ ਕਿਤੇ ਕਹਿ ਸਕਦੇ ਚੰਡੀਗੜ੍ਹ ਦੇ ਵਿੱਚ ਇਸ ਸਮੇਂ ਦਿਖਾਈ ਦੇਣੀਆਂ ਸ਼ੁਰੂ ਹੋ ਚੁੱਕੀਆਂ ਨੇ। ਉਹ ਉਹ ਵੀ ਖਾਸ ਤੌਰ ਤੇ ਕਹਿ ਸਕਦੇ ਪੁਰਾਣੇ ਠੇਕੇਦਾਰਾਂ ਦਾ ਕਹਿਣਾ ਕਿ ਪੁਰਾਣੇ ਠੇਕੇਦਾਰਾਂ ਦੇ ਮੁਤਾਬਿਕ ਇਹ ਤਸਵੀਰਾਂ ਹਜੇ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਦਿਖਾਈ ਦੇ ਰਹੀਆਂ ਨੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਬਹੁਤ ਸਾਰੇ ਠੇਕੇ ਨੇ ਜਿਹੜੇ ਇਸ ਸਮੇਂ ਬੰਦ ਪਏ ਨੇ ਅਤੇ ਜੋ ਠੇਕੇ ਇਸ ਸਮੇਂ ਚੱਲ ਰਹੇ ਨੇ ਉਹਨਾਂ ਠੇਕਿਆਂ ਦੇ ਉੱਪਰ ਬੀਅਰ ਜਿਹੜੀ ਉਸ ਦੀ ਮੋਨੋਪੋਲੀ ਕਹਿ ਸਕਦੇ ਉਹ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਕਈ ਥਾਵਾਂ ਤੇ ਜੋ ਰੇਟ ਨੇ ਉਹ ਨਿਯਮਿਤ ਨੇ, ਕਈ ਥਾਵਾਂ ਤੇ ਰੇਟ ਨੇ ਉਹ ਇੱਕਦਮ ਵਧਾ ਦਿੱਤੇ ਗਏ ਨੇ ਅਤੇ ਬਹੁਤ ਸਾਰੀਆਂ ਜਗ੍ਹਾ ਅਜਿਹੀਆਂ ਨੇ ਜਿੱਥੇ ਕਹਿ ਸਕਦੇ ਬਹੁਤ ਸਾਰੇ ਬ੍ਰਾਂਡ ਨੇ ਉਹ ਜਿਹੜੇ ਇਸ ਸਮੇਂ ਨਹੀਂ ਮਿਲਦੇ ਹੋਏ ਦਿਖਾਈ ਦੇ ਰਹੇ। ਜਾਂ ਤਾਂ ਕਿਤੇ ਨਾ ਕਿਤੇ ਆਪਣੇ ਕੁਝ ਖਾਸ ਬ੍ਰਾਂਡ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਠੇਕੇਦਾਰਾਂ ਵੱਲੋਂ, ਜਾਂ ਕਹਿ ਸਕਦੇ ਹਾਂ ਉੱਥੇ ਕੋਈ ਕਮੀਆਂ ਪੇਸ਼ੀਆਂ ਨੇ ਜਿਨ੍ਹਾਂ ਕਰਕੇ ਉੱਥੇ ਹੋਰ ਕੋਈ ਬ੍ਰਾਂਡ ਮਿਲ ਹੀ ਨਹੀਂ ਰਿਹਾ। ਕੈਮਰਾ ਪਰਸਨ ਪ੍ਰਮੋਦ ਦੇ ਨਾਲ ਕਮਲਦੀਪ ਜੀ, ਮੀਡੀਆ, ਚੰਡੀਗੜ੍ਹ।